ਲਓ ਵੀ ਬਾਈ ਨੇ ਤਾਂ ਜਮਾਂ ਸਿਰੇ ਲਾਤੀ, ਕਹਿੰਦੇ ਗੱਲ ਜਮਾਂ ਬਾਈ ਦੀ ਸਹੀ ਨਹੀਂ ਆ। ਮੁੰਡਾ ਕਹਿੰਦਾ ਵੀ ਬਿਨਾਂ ਡੱਬੀ ਤੋਂ ਤੇ ਬਿਨਾਂ ਲਾਈਟਰ ਤੋਂ ਆ ਪਰਾਲੀ ਨੂੰ ਅੱਗ ਲਾ ਦੂਗਾ। ਬਾਈ ਜੀ, ਕਿਵੇਂ ਲਾ ਦੋਗੇ ਅੱਗ ਤੁਸੀਂ? ਦੱਸੋ ਮਾੜਾ ਜਿਹਾ।
ਲਾ ਦਾਂਗੇ, ਲਾ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਬਾਈ ਏਦਾਂ ਹੋ ਹੀ ਨਹੀਂ ਸਕਦਾ ਹਨਾ ਬਈ, ਨਹੀਂ ਹੋ ਸਕਦਾ ਨਾ?
ਨਹੀਂ ਹੋ ਸਕਦਾ ਜੀ।
ਵੀ ਬਿਨਾਂ ਆਪਣੇ ਲਾਈਟਰ ਤੋਂ, ਬਿਨਾਂ ਆਪਣੇ ਡੱਬੀ ਤੋਂ ਤੁਸੀਂ ਅੱਗ ਕਿਵੇਂ ਲਾ ਦੋਗੇ? ਦੱਸੋ ਮਾੜਾ ਜਿਹਾ।
ਲਾ ਸਕਦੇ ਹਾਂ ਜੀ, ਆਪਣੇ ਕੋਲ ਬਸ ਇੱਕ ਡੱਕਾ ਮੰਗਾ ਦਿਓ।
ਡੱਕਾ?
ਡੱਕਾ ਮੰਗਾ ਦਿਓ।
ਬਾਈ ਜੀ, ਡੱਕਾ ਲਿਆ ਕੇ ਦਿਓ ਜੀ। ਹਾਂਜੀ, ਦੱਸੋ।
ਬਸ ਇੱਕ ਡੱਕਾ ਚਾਹੀਦਾ, ਠੀਕ ਹੈ। ਜੇ ਦੱਸਾਂ ਕਿਵੇਂ, ਮਤਲਬ ਹੁਣ ਜਿਵੇਂ ਠੰਡ ਦਾ ਮੌਸਮ ਚੱਲੀ ਜਾਂਦਾ ਨਾ, ਤੇ ਘਰੋਂ ਜਿਵੇਂ ਆਪਾਂ ਹੁਣ ਫੈਮਿਲੀ ਨਿਕਲਦੀ ਹੈ ਨਾ, ਪਰਿਵਾਰ ਨਿਕਲਦਾ ਘਰੋਂ, ਜਵਾਕ ਵੀ ਹੁੰਦੇ ਆ ਨਾਲ, ਘਰ ਦੇ ਵੀ ਹੁੰਦੀਆਂ ਹਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਜਿਵੇਂ ਆਪਾਂ ਕਿਤੇ ਲੰਬਾ ਸਫ਼ਰ ਕਰਦੇ ਹਾਂ ਅੱਜ ਕੱਲ੍ਹ, ਜਿਵੇਂ ਗੱਡੀਆਂ ਨੂੰ ਠੰਡ ਤਾਂ ਨਹੀਂ ਲੱਗਦੀ, ਤੇ ਮੋਟਰਸਾਈਕਲ ਨੂੰ ਠੰਡ ਤਾਂ ਲੱਗਦੀ ਲੱਗਦੀ, ਠੰਡ ਦਾ ਮੌਸਮ ਹੈ, ਹੱਥ ਖੜ ਜਾਂਦੇ ਆ, ਮੋਟਰਸਾਈਕਲ ਕੰਮ ਕਰਨੋਂ ਛੱਡ ਜਾਂਦਾ ਕੋਈ, ਜੋ 100-100 ਕਿਲੋਮੀਟਰ ਲੰਬਾ ਚਲੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਹੱਥ ਵਗੈਰਾ ਆਕੜ ਜਾਂਦੇ ਆ। ਠੀਕ ਹੈ ਜੀ। ਹਾਂਜੀ।
ਤੇ ਆਪਣੇ ਕੋਲ ਮੋਟਰਸਾਈਕਲ ਦਾ ਆਪਣੇ ਕੋਲ ਹੈਗਾ ਹੀ ਹੈਗਾ, ਆਪਣੇ ਕੋਲ ਬਸ ਇੱਕ ਡੱਕਾ ਚਾਹੀਦਾ, ਬਸ ਇੱਕ ਡੱਕਾ ਚਾਹੀਦਾ।
ਹਾਂਜੀ। ਹਾਂਜੀ।
ਤੇ
ਨਹੀਂ, ਮੇਰੀ ਗੱਲ ਸੁਣੋ, ਡੱਕੇ ਨਾਲ ਤੁਸੀਂ ਆ ਪਰਾਲੀ ਨੂੰ ਅੱਗ ਕਿਵੇਂ ਲਾ ਦੋਗੇ ਹਨਾ ਵੀਰੇ? ਵੀ ਆਪਣੇ ਡੱਬੀ ਨਾਲ ਜਾਂ ਲਾਈਟਰ ਨਾਲ ਅੱਗ ਲਾ ਸਕਦੇ ਆ, ਵੀ ਡੱਕੇ ਨਾਲ ਤੁਸੀਂ ਐਂ ਕਿਵੇਂ ਲਾ ਦੋਗੇ ਅੱਗ?
ਨਹੀਂ ਨਹੀਂ, ਦੇਖੋ, ਡੱਬੀ ਨਾਲ ਤਾਂ ਲੱਗ ਹੀ ਜਾਂਦੀ ਹੈ ਹੁਣ।
ਉਹ ਤਾਂ ਤੁਹਾਨੂੰ ਪਤਾ, ਹਾਂਜੀ, ਡੱਬੀ ਨਾਲ ਲਾਈਟਰ ਨਾਲ ਤਾਂ ਲੱਗ ਹੀ ਜਾਂਦੀ ਹੈ, ਉਹ ਤਾਂ ਅਸੀਂ ਵੀ ਲਾ ਲੈਂਦੇ।
ਹੁਣ ਹੁਣ
ਤੁਸੀਂ ਜਿਹੜੀ ਗੱਲ ਹੈ, ਤੁਸੀਂ ਇਹਨਾਂ ਬੰਦਿਆਂ ਨੂੰ ਇੱਥੇ ਠੱਲ ਕੇ ਐਂ ਕਹੀ ਜਾਂਦੇ ਸੀਗੇ ਵੀ ਬਿਨਾਂ ਡੱਬੀ ਤੋਂ ਤੇ ਬਿਨਾਂ ਲਾਈਟਰ ਤੋਂ ਮੈਂ ਤੁਹਾਨੂੰ ਪਰਾਲੀ ਨੂੰ ਚਲਾ ਕੇ ਦਿਖਾ ਦੂੰਗਾ, ਕਿਵੇਂ ਚਲਾਉਂਗੇ, ਕਿਵੇਂ, ਦੱਸੋ ਸਾਨੂੰ ਮਾੜਾ ਜਿਹਾ।
ਮਤਲਬ ਜਿਵੇਂ ਹੁਣ ਸਾਰੇ ਭਰਾ ਸਿਗਰਟ ਬੀੜੀ ਨਹੀਂ ਪੀਂਦੇ, ਕਈਆਂ ਕੋਲ ਡੱਬੀ ਨਹੀਂ ਹੁੰਦੀ, ਲਾਈਟਰ ਨਹੀਂ ਹੁੰਦਾ ਨਾ, ਤੇ ਲੰਬਾ ਸਫ਼ਰ ਕਰ ਲਿਆ ਤੇ ਜਿਵੇਂ ਰਾਤ ਹੁਣ ਹੱਥ ਨਹੀਂ ਕੰਮ ਕਰਦੇ, ਖੂਨ ਠਰ ਜਾਂਦਾ, ਹੱਥ ਠਰ ਜਾਂਦੇ, ਬਸ ਇੱਕ ਡੱਕਾ ਲੈ ਲਓ।
ਹਾਂਜੀ ਹਾਂਜੀ ਹਾਂਜੀ। ਠੀਕ ਠੀਕ ਹੈ, ਠੀਕ ਹੈ। ਇੱਕ ਅੱਛਾ, ਡੱਕੇ ਨਾਲ ਹੀ ਅੱਗ ਲਾ ਦੇਣੀ ਤੁਸੀਂ?
ਡੱਕਾ ਤੇ ਮੋਟਰਸਾਈਕਲ ਆਪਣੇ ਕੋਲ ਹੈਗਾ ਹੀ ਆ, ਬਸ ਇਹਨਾਂ ਨਾਲ ਹੀ ਆਪਾਂ ਅੱਗ ਲਾ ਦਾਂਗੇ।
ਹਾਂ ਹਾਂ, ਠੀਕ ਹੈ। ਤਾਂ ਦਿਖਾਓ ਕਿਵੇਂ ਲਾਉਂਗੇ ਅੱਗ, ਕਿਵੇਂ ਲਾਉਂਗੇ?
ਹਾਂਜੀ,
ਅੱਛਾ, ਇਹਦਾ ਕੀ ਕਰੋਗੇ?
ਇਹ ਆਪਾਂ ਥੋੜਾ ਜਿਹਾ ਇਹਨੂੰ ਗਿੱਲਾ ਕਰਾਂ, ਪੈਟਰੋਲ ਲਾਵਾਂਗੇ,
ਅੱਛਾ, ਪੈਟਰੋਲ ਨਾਲ ਆਪਾਂ ਡੱਕੇ ਨੂੰ ਗਿੱਲਾ ਕਰ ਲੈਣਾ। ਠੀਕ ਹੈ।
ਪੈਟਰੋਲ ਲੱਗ ਗਿਆ।
ਠੀਕ ਹੈ।
ਕੋਈ ਵੀ ਮੋਟਰਸਾਈਕਲ ਹੋਵੇ, ਕੋਈ ਜਿਹੜਾ ਮਰਜ਼ੀ ਮੋਟਰਸਾਈਕਲ ਹੋਵੇ,
ਠੀਕ ਹੈ। ਉਸ ਤੋਂ ਬਾਅਦ ਜੀ ਕੀ ਕਰਨਾ? ਮੋਟਰਸਾਈਕਲ ਸਟਾਰਟ ਕਰਨਾ, ਚਾਬੀ ਲਾਉਣੀ ਹੈ?
ਔਨ ਕਰ ਲੈਣਾ,
ਠੀਕ ਹੈ।
ਗੇਅਰ ਚ ਥੋੜਾ
ਠੀਕ ਹੈ ਜੀ।
ਔਨ ਕਰਕੇ
ਹਾਂਜੀ। ਲੈ ਵੀ, ਆਹ ਤਾਂ ਬਾਈ ਜਮਾਂ ਸਿਰੇ ਲਾਦਾ ਤੂੰ।
ਲਓ ਜੀ, ਲੱਗ ਜੇ ਮਰਜ਼ੀ ਸੇਕੀ ਜਾਓ, ਠੀਕ ਆ। ਕੋਈ ਚਾਰ ਭਰਾ ਆਪਣੇ ਹੋਰ ਵੀ ਆ ਜਾਂਦੇ ਆ ਨਾ ਨਾਲ, ਜਿਹਨੂੰ ਮਰਜ਼ੀ ਕੋਈ ਚੱਕਰ ਸੇਕੀ ਜਾਓ।
ਬਾਈ ਜੀ, ਆਹ ਤਾਂ ਜਮਾਂ ਕਮਾਲ ਹੀ ਕਰਤੀ।
ਕੋਈ ਕਈ ਵਾਰੀ ਆਪਾਂ ਲੰਬੇ ਸਫ਼ਰ ਨਿਕਲ ਜਾਂਦੇ, ਹੁਣ ਮੈਂ ਵੀ ਆਇਆ ਸੀ, ਬਾਈ ਤਾਂ ਵੈਸੇ ਖੜੇ ਸੀ ਤੇ ਮੈਂ ਬਸ ਅੱਗ ਬਾਲਣ ਲੱਗਾ ਸੀ ਤੇ ਬਾਈ ਆ ਗਏ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਬਾਈ ਕਹਿੰਦੇ ਸਾਡੇ ਕੋਲ ਤਾਂ ਮਾਚਿਸ ਹੈ ਨਹੀਂ, ਡੱਬੀ ਹੈ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਨੂੰ ਮੈਂ ਅੱਗ ਲਾ ਦੂੰਗਾ, ਮੈਂ ਵੀ ਸੇਕਣੀ, ਤੁਸੀਂ ਵੀ ਸੇਕ ਲਿਓ, ਤੇ ਜੇ ਮਰਜ਼ੀ ਸੇਕ ਸਕਦੇ, ਕੋਈ ਵੀ ਸੇਕ ਸਕਦੇ।
ਠੀਕ ਹੈ। ਲਓ ਵੀ, ਲਓ ਵੀ ਬਾਈ ਨੇ ਤਾਂ ਜਮਾਂ ਸਿਰੇ ਲਾਤੀ, ਕਹਿੰਦੇ ਬਿਨਾਂ ਗੱਲ ਜਮਾਂ ਬਾਈ ਦੀ ਸਹੀ ਨਿਕਲੀ ਹਨਾ, ਵੀ ਕਈ ਵਾਰੀ ਵੀਡੀਓ ਊਂ ਹੀ ਬਣਾ ਦਿੰਦੇ ਆ ਹਨਾ, ਵੀ ਵਿੱਚ ਹੁੰਦਾ ਕੁਛ, ਜਿਹੜਾ ਬੋਲਦੇ ਹੁੰਦਾ ਨਹੀਂ, ਐਡਿਟ ਕਰਕੇ ਬਣਾ ਦਿੰਦੇ ਆ।
ਹਾਂਜੀ। ਹਾਂ ਹਾਂ, ਉਹ ਵੀਡੀਓ ਐਡਿਟ ਕਰਕੇ ਬਣਾ ਦਿੰਦੇ ਆ।
ਕਈ ਵਾਰੀ ਬੋਲਦੇ ਕੁਝ ਹੋਰ ਹੈ, ਵੀਡੀਓ ਦੇ ਵਿੱਚ ਕੁਝ ਹੁੰਦਾ। ਪਰ ਜਿਹੜਾ ਬਾਈ ਨੇ ਜਿਹੜਾ ਵੀ ਕਿਹਾ ਵੀ ਬਿਨਾਂ ਡੱਬੀ ਤੋਂ ਬਿਨਾਂ ਲਾਈਟਰ ਤੋਂ ਅੱਗ ਲਾ ਦੂੰ, ਆਹ ਲੋ ਚੁੱਕ ਬਾਈ, ਤੁਹਾਡੇ ਸਾਹਮਣੇ ਅੱਗ ਲਾਤੀ।
ਬਸ ਆਹ ਤਕਨੀਕ, ਆਹ ਤਾਂ ਤਕਨੀਕ ਮੋਟਰਸਾਈਕਲ ਸਾਰਿਆਂ ਦੇ ਹੁੰਦਾ ਹੀ ਹੁੰਦਾ ਹੈ, ਹੁੰਦਾ ਹੈ।
ਸਾਰੀ ਹੁੰਦੀ ਹੈ ਨਾ। ਵੀ ਆਪਾਂ ਤਕਨੀਕ ਮਾੜਾ ਜਿਹਾ ਦੱਸ ਦਿਓ ਵੀ ਆਪਣੇ ਜਿਹੜਾ।
ਵੀ ਆਹ ਜਿਹੜੇ ਬੈਟਰੀ ਵਾਲੀ ਤਾਰ ਹੈ ਨਾ, ਕਈਆਂ ਦੇ ਤਾਂ ਤਾਰਾਂ ਸਿੰਪਲ ਹੁੰਦੀਆਂ, ਆਹ ਬੈਟਰੀ ਵਾਲੀ ਤਾਰ ਇੱਥੋਂ ਪੱਟ ਕੇ, ਠੀਕ ਹੈ ਜੀ, ਪੱਟ ਕੇ ਤੇ ਉਹਨੂੰ ਬਸ ਐ ਥੋੜ੍ਹਾ ਜਿਹਾ ਦੂਰ ਰੱਖਣਾ ਬੈਟਰੀ ਵਾਲੀ ਤਾਰ ਨੂੰ।
ਹਾਂਜੀ, ਠੀਕ ਹੈ, ਹਾਂਜੀ, ਠੀਕ ਹੈ, ਵੀ ਗਿੱਲਾ ਪੈਟਰੋਲ ਨਾਲ ਕਰਕੇ, ਠੀਕ ਹੈ।
ਹਾਂ, ਥੋੜ੍ਹਾ ਜਿਹਾ ਦੂਰ ਰੱਖਣਾ ਤੇ ਉਹ ਦੂਰ ਤੇ ਅੱਗ ਫੜ ਲੂ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਲਓ ਵੀ ਬਾਈ ਮੁੰਡੇ ਨੇ ਸਿਰਾ ਲਾਤਾ ਵੀ ਜਿਹੜੀ ਗੱਲ ਕਹੀ ਸੀ ਉਹ ਹਨਾ ਪੂਰੀ ਕਰਤੀ ਹੈ। ਤੇ ਜੇ ਤੁਹਾਨੂੰ ਬਾਈ ਦਾ ਜੇ ਮੰਨ ਕੇ ਚਲੋ ਐਕਸਪੈਰੀਮੈਂਟ ਹੀ ਇੱਕ ਹਿਸਾਬ ਦਾ ਨਾ, ਨਵਾਂ ਖੋਜ ਕੀਤੀ ਆ ਬਾਈ ਨੇ, ਨਵਾਂ ਤਰੀਕਾ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟਾਂ 'ਚ ਦੱਸ ਦਿਓ ਵੀ ਕਿਵੇਂ ਲੱਗੀ ਹਨਾ, ਵੀ ਬਾਈ ਦਾ ਇਹ ਵਾਲਾ ਤਰੀਕਾ ਕਿਵੇਂ ਲੱਗਿਆ ਹਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਜਾਂ ਤਾਂ ਕਿ ਜੋ ਆਪਣੇ ਸੱਜਣ ਭਰਾ ਮਿੱਤਰ ਆ ਰਾਸਤੇ ਦੇ ਵਿੱਚ ਜੋ ਮੋਟਰਸਾਈਕਲਾਂ ਤੇ ਸਵੇਰ ਸ਼ਾਮ ਨੂੰ ਜਾਂਦੇ ਆ ਹਨਾ ਜੀ, ਤੇ ਉਹ ਰਾਸਤੇ ਦੇ ਵਿੱਚ ਕਈ ਵਾਰੀ ਆਪ ਨੂੰ ਠੰਡ ਲੱਗ ਜਾਂਦੀ ਹੈ, ਡੱਬੀ ਹੁੰਦੀ ਨਹੀਂ, ਤੇ ਆਹ ਤਰੀਕਾ ਦੇਖ ਕੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਅਸੀਂ ਗਾਂਹ ਨੂੰ ਕਦੇ ਰਸਤੇ ਦੇ ਵਿੱਚ ਇਦਾਂ ਕਰਕੇ ਅਸੀਂ ਅੱਗ ਚਲਾ ਸਕਦੇ ਹਾਂ ਹਨਾ ਵੀ।
ਹਾਂਜੀ।
ਤੇ ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ, ਲਾਈਕ ਤੇ ਕਮੈਂਟਾਂ ਦੇ ਵਿੱਚ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ, ਬਾਈ ਦਾ ਜਿਹੜਾ ਕੰਮ ਹੈ ਕਿਵੇਂ ਲੱਗਿਆ। ਧੰਨਵਾਦ ਜੀ।